ਸਫਲ ਜਨਮ ਮੋਕੋ ਗੁਰ ਕੀਨਾ।
ਸਫਲ ਜਨਮ ਮੋਹ ਕੋ ਗੁਰ ਕੀਨਾ। ਹੁਣ ਜਨਮ ਬਾਰੇ ਪਤਾ ਲੱਗ ਗਿਆ, ਜਨਮ ਪਦਾਰਥ ਦੇ ਵਿੱਚ ਸਫਲਤਾ ਮਿਲ ਗਈ।
ਮੋਕੋ ਗੁਰ ਕੀਨਾ।
ਜਿਹੜਾ ਮੇਰਾ ਗਿਆਨ ਹੈ, ਜਿਹੜਾ ਮੇਰਾ ਗਿਆਨ ਹੈ, ਮੇਰੀ ਮੇਰਾ ਜਿਹੜਾ ਅੰਤਰਾਤਮਾ ਗੁਰਦੇਵ ਹੈ, ਉਹਨੇ ਜਿਹੜਾ ਆਹ ਜਿਹੜਾ ਜਨਮ ਸੀ ਮੈਂ ਲਿਆ ਸੰਸਾਰ ਦੇ ਵਿੱਚ, ਇਹ ਸਫਲ ਕਰਤਾ। ਉਹਦੀ ਇੱਛਾ ਹੋ ਗਈ, ਮਾਇਆ ਦੀ ਇੱਛਾ ਉਹਨੇ ਤਿਆਗਤੀ ਤੇ ਨਾਮ ਦੀ ਇੱਛਾ ਇੱਕ ਨੰਬਰ ਤੇ ਰੱਖ ਲਈ। ਮਾਇਆ ਦੀ ਇੱਛਾ ਤਾਂ ਪਰਮੇਸ਼ਰ ਤੇ ਛੱਡਤੀ ਉਹਨੇ, ਪਰਮੇਸ਼ਰ ਤੇ ਛੱਡਤੀ ਮਾਇਆ ਦੀ ਇੱਛਾ। ਨਾਮ ਦੀ ਭੁੱਖ ਵਾਸਤੇ ਹੀ ਸਭ ਕੁਝ ਸਾਥ ਸਾਥ ਸਿਵਣ ਲੱਗ ਗਿਆ। ਸਾਰਾ ਸਰੰਜਾਮ ਲਾਗ ਭਵਜਲ ਤਰਨ ਕੇ, ਬਿਰਥਾ ਜਨਮ ਜਾਤ ਰੰਗ ਮਾਇਆ ਕੇ। ਇਹ ਗੱਲ ਜਦ ਉਹਨੇ ਸੁਣੀ ਕਿ ਮਾਇਆ ਦੇ ਨਾਲ ਇੱਕ ਸਾਹ ਵੀ ਜਿਹੜਾ ਜਾ ਰਿਹਾ ਬਿਰਥਾ, ਪਲਟ ਗਿਆ ਇੱਕਦਮ ਗੁਰਦੇਵ। ਮੈਂ ਕਿਹਾ ਛੱਡੋ ਪਰੇ, ਤਾਂ ਸਾਰਾ ਜੂਆ ਗਲਤ ਖੇਡ ਰਹੇ ਹਾਂ ਆਪਾਂ। ਜੇ ਜਿੱਤ ਵੀ ਗਏ ਜੂਆ ਇਹ, ਤੇ ਇਹਦੇ 'ਚ ਕੋਈ ਕੰਮ ਦੀ ਚੀਜ਼ ਤੇ ਜਿੱਤੇ ਨਹੀਂ ਰਹੇ। ਜਿੱਤਿਆ ਹੋਇਆ ਜੂਆ ਵੀ ਹਾਰਿਆ ਹੋਇਆ ਮਾਇਆ ਦਾ, ਮਾਇਆ ਦਾ ਜਿੱਤਿਆ ਹੋਇਆ ਜੂਆ ਵੀ ਹਾਰਿਆ ਹੋਇਆ, ਮਾਇਆ ਦਾ ਰਾਜ ਜਿੱਤਿਆ ਹੋਇਆ ਵੀ ਹਾਰਿਆ ਹੋਇਆ। ਇੱਥੇ ਕੁਝ ਨਾਲ ਜਾਣ ਵਾਲਾ ਤਾਂ ਹੈ ਹੀ ਨਹੀਂ। ਜੇ ਕਿਸੇ ਦਾ ਟਾਰਗੇਟ ਹੈ ਮੈਂ ਇੰਨਾ ਪੈਸਾ ਕਮਾਉਣਾ ਹੈ, ਆਹ ਕਰਨਾ, ਕੋਠੀ ਬਣਾਉਣੀ ਹੈ, ਕਾਰਾਂ ਲੈਣੀਆਂ ਨੇ, ਉਹ ਜਿੱਤਿਆ ਹੋਇਆ ਵੀ ਹਾਰਿਆ ਹੋਇਆ। ਜੇ ਕਾਮਯਾਬ ਹੋ ਵੀ ਜਾਵੇ ਤਾਂ ਵੀ ਹਾਰਿਆ ਹੋਇਆ ਹੀ ਉਹ, ਸਫਲ ਜਨਮ ਨਹੀਂ ਹੈ ਉਹਦੇ ਵਿੱਚ। ਇੱਥੋਂ ਪਤਾ ਲੱਗਦਾ ਸਫਲ ਜਨਮ ਕੀ ਹੁੰਦਾ। ਸੰਸਾਰ ਦੀ ਸਫਲਤਾ ਮਾਇਆ ਦੇ ਵਿੱਚ ਹੈ, ਸਫਲਤਾ ਪ੍ਰਾਪਤ ਹੋ ਗਈ, ਇਮਤਿਹਾਨ ਦਿੰਦੇ ਨੇ, ਸਫਲ ਹੋ ਗਿਆ। ਸੰਸਾਰ ਦੀ ਸਫਲਤਾ ਵਿਫਲਤਾ ਨੂੰ ਸਫਲਤਾ ਕਿਹਾ ਸੰਸਾਰ ਨੇ। ਅਸਲ 'ਚ ਵਿਫਲਤਾ ਹੀ ਹੈ ਉਹ। ਉਹ ਸਫਲਤਾ ਵੀ ਹੈ ਤਾਂ ਸਫਲਤਾ ਹੀ, ਉਹ ਵੀ ਹੈ ਤਾਂ ਸਫਲਤਾ ਹੀ, ਪਰ ਉਹ ਸਫਲਤਾ ਵੀ ਵਿਫਲਤਾ ਹੀ ਹੈ। ਵਿਫਲ ਕੀ ਹੁੰਦਾ, ਸਫਲ ਕੀ ਹੁੰਦਾ? ਸਫਲ ਹੈ ਉਹ ਫਲ ਲੱਗੇ, ਸ੍ਰੇਸ਼ਟ ਫਲ ਜਿੱਥੋਂ ਮਿਲੇ ਉਹ ਸਫਲਤਾ ਹੈ। ਮਾਇਆ ਦੇ ਫਲ ਜਿੱਥੋਂ ਮਿਲਣ ਉਹ ਸਫਲਤਾ ਨਹੀਂ ਹੁੰਦੀ।
ਜੇ ਕੋਈ ਵੱਡੇ ਤੋਂ ਵੱਡਾ ਕਮਿਸ਼ਨ ਦੇ ਅਫਸਰ ਵੀ ਬਣ ਗਿਆ, ਫਲ ਮਾਇਆ ਦੇ ਹੀ ਲੱਗਣੇ ਨੇ ਉੱਥੇ, ਸਫਲਤਾ ਨਹੀਂ ਹੈ। Gurbani ਦੀ ਭਾਸ਼ਾ 'ਚ ਸਫਲਤਾ ਨਹੀਂ ਹੈ। ਅਸਲ 'ਚ ਸਫਲਤਾ ਸਾਡੀ ਭਾਸ਼ਾ 'ਚ ਵੀ ਨਹੀਂ ਹੈ। ਸ੍ਰੇਸ਼ਟ ਫਲ ਕੀ ਲੱਗਿਆ ਉਹਦੇ 'ਚ, ਕੀ ਸਫਲ ਲੱਗਿਆ? ਵੱਡੇ ਵੱਡੇ ਮਿਨਿਸਟਰ ਬਣ ਜਾਂਦੇ ਨੇ, ਘਪਲਿਆਂ ਜੇਲ੍ਹ ਚਲੇ ਜਾਂਦੇ ਨੇ, ਸੀਐਮ ਬਣ ਕੇ ਜੇਲ੍ਹ 'ਚ ਬੈਠੇ ਨੇ, ਸਫਲਤਾ ਹੈ ਉਹ ਵਿਫਲਤਾ ਹੈ? ਉਹ ਸਫਲਤਾ ਵੀ ਵਿਫਲਤਾ ਹੀ ਹੈ। ਬੜੇ ਬੜੇ ਰਾਸ਼ਟਰਪਤੀ ਬਣ ਜਾਂਦੇ, ਕਹਾਂ ਜਾ ਕੇ ਐਸੇ ਅਪਰਾਧ ਕਰ ਲੈਣੇ, ਫਾਂਸੀ ਹੋ ਜਾਂਦੀ ਹੈ, ਜੇਲ੍ਹ 'ਚ ਸੜ ਜਾਂਦੇ ਨੇ ਬੈਠੇ, ਉਹ ਸਫਲਤਾ ਵੀ ਵਿਫਲਤਾ ਹੀ ਹੈ। ਬੜਾ ਬੜਾ ਪੈਸਾ ਆ ਜਾਂਦਾ, ਲਾਟਰੀ ਨਿਕਲ ਜਾਂਦੀ, ਗੱਡੀ ਲੈ ਸਾਰਾ ਪਰਿਵਾਰ ਗੱਡੀ 'ਚ ਮਰ ਜਾਂਦਾ ਜਲ ਕੇ, ਐਕਸੀਡੈਂਟ ਹੋ ਗਿਆ, ਸਫਲਤਾ ਵੀ ਵਿਫਲਤਾ ਹੀ ਹੈ। ਇਹ ਸਫਲਤਾ ਨਹੀਂ ਹੈ, ਸੰਸਾਰ ਦੀ ਵਿਫਲਤਾ ਹੈ। ਸਫਲ ਹੈ ਸ੍ਰੇਸ਼ਟ ਫਲ ਲੱਗੇ, ਨਾਮ ਫਲ ਲੱਗੇ, ਜਿੱਥੇ ਜਿੱਥੇ ਗਿਆਨ ਫਲ ਲੱਗੇ ਉਹ ਸਫਲਤਾ ਹੈ। ਸਫਲ ਜਨਮ
ਮੋਕੋ ਗੁਰ ਕੀਨਾ।
ਮੋਕੋ ਗੁਰ ਕੀਨਾ, ਮੇਰੇ ਕੋ ਐਸਾ ਗਿਆਨ ਹੈ, ਮੇਰਾ ਜਨਮ ਸਫਲ ਹੋ ਗਿਆ। ਸੰਸਾਰ ਕੋ ਗਿਆਨ ਹੀ ਨਹੀਂ ਹੈ, ਸੰਸਾਰ ਕੋ ਕੂੜ ਗਿਆਨ ਹੈ, ਵਿਫਲਤਾ ਨੂੰ ਸਫਲਤਾ ਸਮਝੀ ਜਾਂਦੇ ਨੇ। ਮੈਨੂੰ ਉਹ ਗਿਆਨ ਮਿਲਿਆ ਜੀ ਜੇ ਸਫਲਤਾ ਦੀ ਸਮਝ ਆਈ, ਸਫਲਤਾ ਹੁੰਦੀ ਕੀ ਹੈ, ਸਫਲਤਾ ਦੀ ਸਮਝ ਆ ਗਈ, ਜਨਮ ਸਫਲ ਹੋ ਗਿਆ। ਸਫਲਤਾ ਦੀ ਜੇ ਹੁਣ ਰਸਤੇ ਦਾ ਹੀ ਨਹੀਂ ਪਤਾ ਆਪਾਂ ਨੂੰ, ਤੇ ਉਲਟੇ ਰਸਤੇ ਪਏ ਹੋਏ ਆ, ਤੇ ਸਫਲਤਾ ਕਿੱਥੇ ਹੋਊਗੀ? ਜਿੱਥੇ ਜਾਵਾਂਗੇ ਉੱਥੇ ਤਾਂ ਵਿਫਲਤਾ ਹੈਗਾ। ਸਿਰੇ ਤੇ ਜਾ ਕੇ ਵਿਫਲ ਹੋ ਗਏ, ਪਤਾ ਲੱਗਿਆ ਵੀ ਉੱਥੇ ਨਹੀਂ ਪਹੁੰਚੇ ਜਿੱਥੇ ਪਹੁੰਚਣਾ ਸੀ। ਭੱਜੇ ਤਾਂ ਬਹੁਤ, ਤੁਰੇ ਵੀ ਬਹੁਤ, ਮਿਹਨਤ ਬਹੁਤ ਕੀਤੀ, ਲੇਕਿਨ ਪਹੁੰਚ ਤਾਂ ਕਿਸੇ ਹੋਰੇ ਦੇਸ਼ 'ਚ ਗਏ। ਪਹੁੰਚ ਗਏ ਜਾ ਕੇ ਦੁਸ਼ਮਣ ਦੇ ਘੇਰੇ 'ਚ ਵੜ ਗਏ, ਜਾ ਕੇ ਚਲੇ ਗਏ ਚਲੇ ਗਏ ਜਾਂ ਘਿਰ ਗਏ ਦੁਸ਼ਮਣ ਚਾਰੇ ਪਾਸੇ ਤੇ ਘੇਰ ਲਿਆ। ਫਿਰ ਦੇਖਦੇ ਨੇ ਆਲੇ ਦੁਆਲੇ, ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੁਸ਼ਮਣ ਨੇ ਤੇ ਘੇਰੇ ਚੱਲ ਰਹੇ ਹੋ ਤੁਸੀਂ। ਸੰਸਾਰ ਉਹਦੇ ਘੇਰੇ 'ਚ ਚੱਲ ਰਿਹਾ, ਦੁਸ਼ਮਣ ਦੇ ਘੇਰੇ 'ਚ ਬੜੀ ਤੇਜ਼ੀ ਨਾਲ ਭੱਜ ਰਿਹਾ, ਉਹਦੇ ਘੇਰੇ 'ਚ ਨੇ, ਬਾਹਰ ਕਿੱਥੇ ਨੇ ਉੱਥੇ। ਇਹਦੇ ਘੇਰੇ 'ਚੋਂ ਨਿਕਲਣਾ ਸਫਲਤਾ ਹੈ, ਮਾਇਆ ਦੇ ਘੇਰੇ 'ਚੋਂ ਨਿਕਲਣਾ ਸਫਲਤਾ ਹੈ। ਮਾਇਆ 'ਚ ਫਸੇ ਹੋਏ ਸਫਲਤਾ ਕਿੱਥੇ? ਵਿਫਲਤਾ ਹੈ। ਇਹ ਕਮਾਈ ਤਾਂ ਇੱਥੇ ਹੀ ਰਹਿ ਜਾਣੀ ਹੈ। ਲੋਕਾਂ ਦੀਆਂ ਸੜਕਾਂ ਬਣਾਤੀਆਂ, ਇੱਥੇ ਹੀ ਛੱਡ ਗਏ, ਤਰੱਕੀ ਕੀਤੀ ਇੱਥੇ ਹੀ ਛੱਡ ਗਏ, ਸਫਲਤਾ ਨਾਲ ਕੀ ਲੈ ਗਏ? ਨਾਲ ਕੀ ਲੈ ਗਏ? ਸਫਲਤਾ ਕੁਛ ਵੀ ਨਹੀਂ। ਸਫਲ ਜਨਮ ਮੋਕੋ ਗੁਰ ਕੀਨਾ, ਦੀਨਾ ਨਹੀਂ ਹੈ।
ਗੁਰ ਕੀਨਾ।
ਜਦ ਪਤਾ ਲੱਗਿਆ ਸਫਲ ਕੀ ਹੁੰਦਾ, ਤਾਂ ਸਫਲਤਾ ਦੇ ਰਸਤੇ ਤੁਰਿਆ। ਜਦ ਰਸਤੇ ਤੁਰਿਆ, ਸਫਲ ਜਨਮ ਹੋ ਗਿਆ ਫਿਰ।